ਇੱਥੇ ਜਿਹੜਾ ਲਾਈਵ ਦੇ ਜ਼ਰੀਏ ਅੰਬਾ ਸੁਰ ਸਿੰਘ ਅੰਬੇ ਵੀਰ, ਹੁਣ ਹੋ ਜਾ ਹੁਣ ਹੋ ਜਾਣ ਲਲਕਾਰੇ। ਮੈਂ ਨਾ ਇੱਕ ਵਾਰੀ ਫੇਰ
ਸਾਣ ਜੱਟ, ਸਾਣ ਜੱਟ, ਅੱਜ ਨਿਸ਼ਾਨ ਆ ਬ్రో।
ਇਹ ਖੇਡ ਮਾਝੇ ਦਾ ਮਝੈਲ ਅੱਜ ਫੇਰ ਬੈਟ ਨਿਕਲ ਗਿਆ ਅੰਬਾ। ਅੰਬੇ ਵੀਰ, ਬਹੁਤ ਮੁਬਾਰਕਾਂ।
ਤੁਹਾਨੂੰ ਵੀ ਮੁਬਾਰਕਾਂ ਭਾਜੀ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਸਾਰੇ ਵੀਰਾਂ ਨੂੰ।
ਕਿੰਨਾ ਕਿੰਨੀਆਂ ਕਿੰਨੀਆਂ ਕੁ ਗਾਲਾਂ ਘਿਓ ਦੀਆਂ ਨਾਲਾਂ ਜਾਫੀਆਂ ਨੂੰ ਦੇਣੀਆਂ ਪਈਆਂ, ਫਿਰ ਜੱਫੇ ਲੱਗੇ ਮੈਨੂੰ ਲੱਗਦਾ।
ਇਹ ਭਾਜੀ ਗਾਲਾਂ ਨਾਲ ਹੀ ਤੁਰਦੇ ਆ, ਇਹਨਾਂ ਜਿੰਨਾ ਚਿਰ ਕੱਢੀਏ ਨਾ ਚਾਰ ਪੰਜ, ਫਿਰ ਸੂਤਰ ਨਹੀਂ ਆਉਂਦਾ। ਇਹ ਗੱਲ ਆ।
ਬਿਲਕੁਲ
ਉਹ ਤੋਂ ਹੀ ਮਝੈਲ ਸਾਡੇ ਮੂੰਹ ਤੇ ਗੱਲ ਰਹਿੰਦੀ ਆ ਸਾਡੀ ਜੀ।
ਬਿਲਕੁਲ, ਪਰ ਖੁਸ਼ ਹੋ ਟੀਮ ਦੇ ਜਾਫੀਆਂ ਨੇ ਸਾਥ ਦਿੱਤਾ ਐਂਡ ਤੱਕ।
ਬਹੁਤ ਸਾਥ ਦਿੱਤਾ ਭਾਜੀ, ਜਿੱਥੇ ਉੱਥੇ ਮੈਚ ਫਸ ਗਿਆ ਸੀ, ਕਾਂਗੇ ਵਾਲੇ ਜੱਫਾ ਲਾ ਕੇ ਬਹੁਤ ਸਾਥ ਦਿੱਤਾ, ਬਹੁਤ ਜ਼ਿਆਦਾ thank you. ਸਾਡੀ ਟੀਮ ਦਾ ਬਹੁਤ ਜ਼ੋਰ ਲੱਗਾ, ਦੋ ਦਿਨ ਖੇਡੇ ਆ ਭਾਜੀ, ਤੇ ਇਸ ਕਰਕੇ ਮਹਾਰਾਜ ਤੰਦਰੁਸਤੀ ਆ ਸਾਰੇ ਪਲੇਅਰਾਂ ਨੂੰ ਬਹੁਤ। ਹਾਂਜੀ,
ਹੁਣ ਲੀਡ ਕਰ ਰਹੇ ਆ ਟੀਮ ਦੇ ਤੌਰ ਤੇ, ਬਤੌਰੇ ਰੇਡਰ ਵੀ ਸੀਜ਼ਨ 'ਚ ਵੱਡਾ ਸੀਜ਼ਨ ਹੈ ਕਿਉਂਕਿ ਬਹੁਤ ਔਖਾ ਹੈ। ਦਰਸ਼ਕ ਖੁਸ਼ ਆ, ਕੋਈ ਨਹੀਂ ਪਿੰਦੇ ਬਾਈ, ਇਹੀ ਕਬੱਡੀ ਦਾ ਸਵਾਦ ਹੈ। ਖੁਸ਼ ਹੋ?
Thank you, thank you ਸਾਰਿਆਂ ਦਾ, ਸਾਰੇ ਭਰਾਵਾਂ ਦਾ, ਸਾਰੀਆਂ ਫਟੇ ਅੰਟਾਰੀਓ ਫੈਡਰੇਸ਼ਨ ਦਾ ਬਹੁਤ ਬਹੁਤ thanks, ਸਾਡਾ ਸਾਡਾ ਮੇਲਾ ਸਫਲ ਕਰਨ ਦਾ।
ਬਹੁਤ ਵਧੀਆ,
ਤੁਹਾਡਾ ਪਹਿਲਾਂ live kabaddi ਦਾ ਬਹੁਤ ਬਹੁਤ।
Thank you ਭਾਜੀ।
ਜਦੋਂ ਜਦੋਂ ਅੰਬਾ ਜ਼ੋਰ ਲਾਉਂਦਾ ਨਾ, ਫਿਰ ਗੁੱਸੇ ਹੋਣਾ ਵੀ ਬਣਦਾ।
ਹਾਂ,
ਜ਼ੋਰ ਲਾਉਂਦਾ ਪੂਰਾ ਪੂਰਾ ਜ਼ੋਰ ਲਾਉਂਦਾ।
ਬਹੁਤ ਪਿਆਰ ਕਰਦੇ ਆ ਆਪਾਂ ਨੂੰ ਸਾਰੇ ਹੀ ਭਰਾ ਮੇਰੇ।
ਬਹੁਤ ਵਧੀਆ, thank you ਭਾਜੀ, ਗੁੱਡ ਲੱਕ। ਤੇ ਲੀਡ ਕਰ ਰਹੇ ਆ ਕਿਉਂਕਿ ਕਈ ਵਾਰੀ ਨਾ ਗੱਲਾਂ ਹੋ ਜਾਂਦੀਆਂ ਵੀ, ਕਈ ਵਾਰੀ ਗੱਲਾਂ ਹੋ ਜਾਂਦੀਆਂ ਸੀ ਯਾਰ ਅੰਬਾ ਉੱਥੇ ਖੇਡਦਾ, ਉੱਥੇ ਖੇਡਦਾ, ਉੱਥੇ ਬੈਸਟ ਆ, ਇੱਧਰ ਔਖਾ, ਪਰ ਹੁਣ ਉਹ ਵੀ ਟੁੱਟ ਗਈ ਗੱਲ ਮੈਨੂੰ ਲੱਗਦਾ।
ਹਾਂਜੀ ਭਾਜੀ, ਹੁਣ ਮਤਲਬ ਓਕੇ ਆ, ਮਤਲਬ ਸੈਟੀਸਫਾਈ ਆਪਾਂ। ਲੋਕ ਕਹਿੰਦੇ ਉਧਰ ਖੇਡਦਾ ਜਿੱਦਾਂ ਇੱਧਰ ਨਹੀਂ ਖੇਡਦਾ, ਇੱਧਰ ਤੋਂ ਖੇਡ ਨਹੀਂ ਹੋਣਾ, ਕਈ ਕਹਿੰਦੇ ਸੀ ਵਿੱਚੋਂ। ਬਾਕੀ ਮਹਾਰਾਜ ਦੀ ਕਿਰਪਾ ਨਾਲ ਮਿਹਨਤ ਕਰਕੇ ਆਏ ਆ। ਆਪਣੇ ਉਸਤਾਦ ਦਾ ਬਹੁਤ ਧੰਨਵਾਦ, ਬਾਜੂ ਬੈਂਕੇ ਦਾ, ਜਿਹਨੇ ਮਿਹਨਤ ਕਰਾ ਕੇ ਆਪਾਂ ਨੂੰ ਇੱਥੋਂ ਤੱਕ ਪਹੁੰਚਾਇਆ। ਉਹਦੇ ਬਹੁਤ ਖੁਸ਼ ਆ ਭਾਜੀ, ਮੈਂ ਆਪਣੀ ਜ਼ਿੰਦਗੀ ਤੋਂ ਸੈਟੀਸਫਾਈ ਆ, ਭਲਾ ਕੱਲ ਮਰ ਜਾਈਏ, ਕੋਈ ਚੱਕਰ ਹੀ ਨਹੀਂ।
ਹਾਂ, ਨਹੀਂ ਇਦਾਂ ਨਹੀਂ, ਇਦਾਂ ਨਹੀਂ ਕਹਿਣਾ ਕਿਉਂਕਿ ਖੇਡ ਕਬੱਡੀ ਆ, ਹਲੇ ਬੜਾ ਲੰਮਾ ਸਮਾਂ ਖੇਡਣਾ ਤੁਸੀਂ।
ਹਾਂਜੀ ਹਾਂਜੀ।
ਅੱਜ ਬਹੁਤ ਧੰਨਵਾਦ, thank you, good luck. Amba Sur Singh. ਦਰਸ਼ਕ ਜਦੋਂ ਦਰਸ਼ਕ ਇਹ ਖਿਡਾਰੀ ਆ।